ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਤੇ ਠੀਕ ਠਾਕ ਹੋ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਹੈ ਜੀ, ਜਿਹੜਾ ਆਪਣਾ ਬੱਚਾ ਹਰਜਿੰਦਰ ਸਿੰਘ ਹੈ, ਜਿਹਤੋਂ ਐਕਸੀਡੈਂਟ ਹੋਇਆ ਮੁੰਡੇ ਤੋਂ, ਉਹਦੇ ਲਈ VOTING ਹੋ ਰਹੀ ਹੈ ਜਿਹੜੀ। ਸਾਰੇ ਭਰਾ ਹੁੰਬ ਹੰਬਾ ਕੇ VOTING ਕਰੋ ਜੀ ਵੱਧ ਤੋਂ ਵੱਧ, ਕਿਉਂਕਿ ਉਹ ਬੱਚੇ ਦਾ ਕੋਈ ਫਾਇਦਾ ਹੋਵੇ, ਭਲਾ ਹੋਵੇ, ਉਹ ਆਪਦੇ ਘਰੇ ਆਵੇ ਜਾਂ ਉੱਥੇ ਵੀ ਉਹਨੂੰ ਕੋਈ ਰੁਜ਼ਗਾਰ ਮਿਲੇ ਅੱਗੇ, ਕਿਉਂਕਿ ਕਮਾਉਣ ਲਈ ਗਿਆ। ਮਨ ਮੁੜਨ ਨੂੰ ਕਿਸੇ ਦਾ ਨਹੀਂ ਕਰਦਾ। ਸਭ ਦਾ ਦਿਲ ਇਹੀ ਕਰਦਾ ਕਿ ਮੈਂ ਇੱਥੇ PR ਹੋ ਜਾਂ, ਮੈਂ ਇੱਥੇ ਰਹਾਂ, ਹੈ ਨਾ। ਤੇ ਜਿਵੇਂ ਵੀ ਉਹਦਾ ਕੋਈ ਹੱਲ ਹੋਵੇ ਯਾਰ, ਕਿਉਂਕਿ ਅੱਖਾਂ 'ਚ ਪਾਣੀ ਆ ਜਾਂਦਾ ਉਹਦਾ ਚਿਹਰਾ ਦੇਖ ਕੇ ਯਾਰ। ਐਡਾ ਸ਼ਰੀਫ ਮੁੰਡਾ ਤੇ ਕੀ ਲਿਖਿਆ ਸੀ ਉਹਦੇ ਹੱਥੋਂ ਰੱਬ ਨੇ, ਹੈ ਨਾ। ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿਉਂ ਐਂ ਕਰਾਇਆ ਉਹ ਬੱਚੇ ਤੋਂ। ਕੋਈ ਪਿਛਲੇ ਕਰਮਾਂ ਦੀ ਭੁੱਲ ਕੋਈ ਨਾ ਕੋਈ ਅੱਗੇ ਆ ਜਾਂਦੀ ਹੈ। ਬਾਕੀ ਤਾਂ ਹੀ ਉਹ ਲਿਖਦਾ ਇਹੋ ਜਿਹੀਆਂ ਗੱਲਾਂ ਆਪਣੇ, ਹੈ ਨਾ, ਤਾਂ ਹੀ ਹੁੰਦੀਆਂ। ਤੇ ਮੈਂ ਫੇਰ ਬੇਨਤੀ ਉਹਨਾਂ ਨੂੰ ਕਰਦਾ, ਸੱਜਣਾਂ ਨੂੰ, ਜਿਹੜੇ ਵੀਡੀਓ ਪਾਉਂਦੇ ਆ ਵੀ ਐਂ ਵੀਡੀਓ ਕੋਈ ਨਾ ਪਾਓ ਯਾਰ, ਵੀ ਉਹਨੂੰ ਐਂ ਹੋ ਗਿਆ, ਉਹਨੂੰ ਫਲਾਨਾ ਹੋ ਗਿਆ। ਹਜੇ ਕੁਛ ਨਹੀਂ ਹੋਇਆ, ਫਿਲਹਾਲ ਕੇਸ ਚੱਲ ਰਿਹਾ ਹੈ, ਵਕੀਲ ਕਰਨਗੇ, ਅੱਗੇ ਜਾ ਕੇ ਸਾਡੇ ਭਰਾ ਉਹਦੇ ਨਾਲ ਖੜਨਗੇ। ਬਹੁਤ ਪੰਜਾਬੀ ਸਾਡੇ ਤਕੜੇ ਬੈਠੇ ਆ, ਬਹੁਤ ਪੰਜਾਬੀ ਸਾਡੇ ਸਰਕਾਰ 'ਚ ਬੈਠੇ ਆ ਤੇ ਬਹੁਤ ਹੰਭਲਾ ਮਾਰ ਕੇ ਉਹ ਬੱਚੇ ਨੂੰ ਬਾਹਰ ਕਢਾਉਣਗੇ। ਇਹੀ ਬੇਨਤੀ ਹੈ, ਜਾਂ ਉਹ ਉਸ ਪਰਿਵਾਰ ਨੂੰ ਮਿਲਿਆ ਜਾਵੇ ਜਿਨ੍ਹਾਂ ਦੇ ਜੀਅ ਖਤਮ ਹੋਏ ਆ, ਉਹਨਾਂ ਨੂੰ ਭਾਈ ਕੋਈ ਜੁਰਮਾਨਾ ਭਰਿਆ ਜਾਵੇ ਇਕੱਠੇ ਹੋ ਕੇ, ਹੈ ਨਾ, ਉਹਨਾਂ ਨਾਲ ਰਾਜ਼ੀਨਾਮਾ ਕਰਕੇ ਕੋਰਟ 'ਚ ਦਿੱਤਾ ਜਾਵੇ, ਉਹਨਾਂ ਤੋਂ ਕੁਹਾਇਆ ਜਾਵੇ ਵੀ ਨਹੀਂ ਅਸੀਂ ਚਾਹੁੰਦੇ ਇਹਨੂੰ ਸਜ਼ਾ ਮਿਲੇ। ਹਾਂ, ਲਾਇਸੈਂਸ ਕੈਂਸਲ ਹੁੰਦਾ ਤਾਂ ਹੋ ਜੇ, ਖਸਮਾਂ ਨੂੰ ਖਾਏ, ਕੋਈ ਹੋਰ ਕੰਮ ਕਰ ਲੂਗਾ, ਬਸ ਜੇਲ੍ਹ 'ਚੋਂ ਬਚ ਜੇ ਉਹ ਜਵਾਕ। ਮੈਂ ਤਾਂ ਇਹੀ ਚਾਹੁੰਦਾ, ਕਿਉਂਕਿ ਯਾਰ ਉਹਦੀਆਂ ਅੱਖਾਂ ਵੇਖ ਕੇ, ਉਹਦੀਆਂ ਨਾ ਚਿਹਰਾ ਵੇਖ ਕੇ ਉਹਦੀਆਂ ਅੱਖਾਂ 'ਚ ਅੱਖਾਂ ਨਹੀਂ ਪੈਂਦੀਆਂ ਯਾਰ। ਖਨੀ ਆਪਦਾ ਦਿਲ ਪਤਲਾ, ਖਨੀ ਉਹ ਮੁੰਡਾ ਹੀ ਇੰਨਾ ਭੋਲਾ ਲੱਗਦਾ, ਇੰਨਾ ਸੋਹਣਾ ਲੱਗਦਾ ਕਿ ਆਪਦਾ ਮਨ ਭਰਿਆ ਆਉਂਦਾ ਵੀ ਨਹੀਂ ਯਾਰ, ਇਹ ਬੱਚੇ ਨਾਲ ਇਹ ਨਹੀਂ ਹੋਣਾ ਚਾਹੀਦਾ, ਧੱਕਾ ਹੈ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜ਼ਰੂਰ ਵੋਟਾਂ ਵੀ ਪਾਇਓ ਤੇ ਉਹਦੇ ਨਾਲ ਵੀ ਖੜ੍ਹਿਓ ਤੇ ਚੰਗੇ ਚੰਗੇ ਕਮੈਂਟ, ਚੰਗੀਆਂ ਵੀਡੀਓ ਪਾਇਓ ਉਹਦੇ ਹੱਕ 'ਚ, ਕਿਉਂਕਿ ਉਹਦੇ ਮਾਂ ਬਹੁਤ ਦੁਖੀ ਹੈ। ਉਹਨੂੰ ਕੋਈ ਵੀ ਐਸੀ ਗੱਲ ਸੁਣਨ ਨੂੰ ਨਾ ਮਿਲੇ, ਐਂ ਹੋ ਜੂ, ਉਹ ਹੋ ਜੂ, ਹੈ ਨਾ। ਸਾਰਾ ਉਹ ਜੋ ਵੀ ਵੀਡੀਓ ਪਾਉਂਦਾ ਵੀ ਪ੍ਰਮਾਤਮਾ ਭਲੀ ਕਰੂਗਾ, ਬੱਚਾ ਬਹੁਤ ਜਲਦੀ ਠੀਕ ਹੋ ਕੇ ਬਾਹਰ ਆਊਗਾ, ਬੱਚਾ ਆਪਦੀ ਜੇਲ੍ਹ 'ਚੋਂ, ਆਪਦੇ ਕੰਮ ਧੰਦੇ ਹੋਰ ਲੱਗ ਜੂਗਾ ਜਾਂ ਆਪਦੇ ਘਰੇ ਆ ਜੂਗਾ। ਕੋਈ ਵੀ ਮਤਲਬ ਕਿ ਜੇਲ੍ਹ ਦੇ ਵਿੱਚ ਨਹੀਂ ਬੈਠੂਗਾ ਉਹ ਬੱਚਾ, ਠੀਕ ਹੈ ਜੀ। ਤੇ ਬਾਕੀ ਚਲੋ ਹੁਣ ਜਿਵੇਂ ਬਾਹਰਲੇ ਹੈ, ਇੰਡੀਆ ਵਾਲਿਆਂ ਨੂੰ ਤਾਂ ਸਾਡੇ ਨੂੰ ਹੱਕ ਬਣਦਾ ਖੜ੍ਹਨ ਦਾ ਉਹਨਾਂ ਨਾਲ। ਸਾਰੇ ਡਰਾਈਵਰਾਂ ਦਾ ਤਾਂ ਵੈਸੇ ਹੀ ਹੱਕ ਬਣਦਾ, ਕਿਉਂਕਿ ਮੈਂ ਤਾਂ ਪਹਿਲਾਂ ਤੋਂ ਹੀ ਡਰਾਈਵਰਾਂ ਦੇ ਹੱਕ 'ਚ ਹਾਂ।
ਕਿਉਂਕਿ ਡਰਾਈਵਰਾਂ ਦਾ ਹੱਕ ਐਂ ਬਣਦਾ ਵੀ ਚਲੋ ਸਾਡਾ ਡਰਾਈਵਰ ਭਰਾ, ਤੇ ਜਿਹੜੇ ਇੰਡੀਆ ਵਾਲਿਆਂ ਦਾ ਹੱਕ ਐਂ ਬਣਦਾ ਕਿ ਜਿਹੜੇ ਚੀਜ਼ਾਂ ਮੰਗਾਉਂਦੇ ਅਸੀਂ ਬਾਹਰਲਿਆਂ ਤੋਂ, ਫੋਨ ਲਾ ਕੇ, ਬਾਈ ਮੈਨੂੰ ਆਹ ਭੇਜ ਦੇ, ਬਾਈ ਮੈਨੂੰ ਉਹ ਭੇਜ ਦੇ, ਹੈ ਨਾ। ਉਹ ਕਿਵੇਂ ਭੇਜਦੇ ਆ ਆਪਾਂ ਨੂੰ ਪਤਾ, ਬਹੁਤ ਔਖੇ ਹੁੰਦੇ ਆ, ਸਭ ਨੂੰ ਪਤਾ ਵੀ ਉੱਥੇ ਕਿਹੜਾ ਊਂ ਹੀ ਪਈਆਂ ਚੀਜ਼ਾਂ ਵੀ ਆਹ ਲੈ ਜਾਓ ਚੱਕ ਕੇ ਵੀ ਭੇਜ ਦੇ ਵੀ ਅਸੀਂ ਤਾਂ ਸਿੱਟਣੀ ਹੈ ਇਹ। ਆਈਂ ਨਾ ਕੋਈ ਦੇਸੀ ਬੰਦਾ ਸੀ ਜਮਾਂ, ਉਹਦਾ ਰਿਸ਼ਤੇਦਾਰ ਗਿਆ ਵਾ ਸੀਗਾ ਬਾਹਰ, ਤੇ ਉਹਨੇ ਉਹਨੂੰ ਘੜੀ ਭੇਜਤੀ, ਘੜੀ ਭੇਜਤੀ ਰਾਡੋ ਦੀ। ਹੁਣ ਜਦੋਂ ਘੜੀ ਆਈ ਚਮਕੀਲੀ ਜਿਹੀ, ਵੇਖ ਕੇ ਕਹਿੰਦਾ, ਲੈ ਫਿੱਟੇ ਮੂੰਹ, ਕਹਿੰਦਾ ਕੀ ਭੇਜਣ ਪਿਆ ਸੀ, ਫੋਨ ਭੇਜ ਦਿੰਦਾ ਮੈਨੂੰ 25-30 ਹਜ਼ਾਰ ਦਾ, ਮੈਨੂੰ ਫਲਾਨੀ ਚੀਜ਼ ਭੇਜ ਦਿੰਦਾ, ਇਹਦੇ ਨਾਲ ਤਾਂ ਟਾਰਚ ਭੇਜਦਾ ਸਾਨੂੰ, ਉਹ ਜਿਹੜੀ ਬਾਹਲੀ ਦੂਰ ਜਾਂਦੀ ਆ, ਉਹ ਭੇਜਦਾ। ਸੱਚੀ ਗੱਲ ਐ ਇਹ। ਤੇ ਅਖੀਰ ਉਹਦਾ ਫੋਨ ਆਇਆ ਹਫ਼ਤੇ ਕੁ ਬਾਅਦ, ਉਹਨੂੰ ਫੋਨ ਲਾ ਕੇ ਲਾਂਭਾ ਦੇਣ ਲੱਗ ਗਿਆ। ਕਹਿੰਦਾ ਕਿ ਲੈ ਆਹ ਕੀ ਭੇਜਣ ਪਿਆ ਸੀ, ਮੈਨੂੰ 100 ਵਾਲੀ ਘੜੀ ਭੇਜਤੀ। ਉਹ ਕਹਿੰਦਾ ਜਵਾਕਾਂ ਨੂੰ ਫੜਾਤੀ, ਕਹਿੰਦਾ ਖੇਡ ਲਓ, ਮੈਂ ਹੀ ਕਰਨੀ ਐ ਇਹ। ਆਪਦੇ ਨੇ ਦਿਖਾਉਂਦਾ ਘਰ ਵਾਲੀ ਨੂੰ ਵੀ ਤੇਰੇ ਭਰਾ ਨੇ ਭੇਜੀ ਐ। ਉਹ ਜਵਾਕਾਂ ਨੇ ਕਿਤੇ ਇੱਧਰ ਉੱਧਰ ਕਰਤੀ, ਉਹ ਜਵਾਕਾਂ ਨੇ ਵੀ ਨਹੀਂ, ਜਦੋਂ 100 ਵਾਲੀ ਕਹਿਤਾ ਉਹਨਾਂ ਨੇ ਵੀ ਨਹੀਂ ਚੱਕੀ, ਘੜੀ ਰੁਲ ਗਈ ਘਰੇ ਹੀ। ਤੇ ਇੱਕ ਦਿਨ ਉਹਦਾ ਫੋਨ ਆਇਆ ਜਦੋਂ, ਉਹਨੂੰ ਕਹਿੰਦਾ ਆਹ ਕੀ ਭੇਜਣ ਪਿਆ ਸੀ, ਭੇਜਦਾ ਕੋਈ ਚੱਜ ਦੀ ਚੀਜ਼, ਕੋਈ 25-30 ਹਜ਼ਾਰ ਦਾ ਫੋਨ ਹੀ ਭੇਜ ਦਿੰਦਾ। ਵਾਹ ਓਏ, ਉਹ ਕਹਿੰਦਾ ਪ੍ਰਾਹੁਣਿਆ, ਕਹਿੰਦਾ ਉਹਦਾ ਰੇਟ ਪੁੱਛਿਆ ਜਾ ਕੇ? ਉਹ ਪੁੱਛਿਆ, ਉਹ ਭਰਾਵਾ ਕਹਿੰਦਾ ਕਿੰਨੇ ਕੁ ਦੀ ਆ ਕਿਤੇ? ਕਹਿੰਦਾ ਐਵੇਂ ਨਾ ਕਿਸੇ ਨੂੰ ਫੜਾ ਦੀਂ, 1.5 ਲੱਖ ਦੀ ਆ ਉਹ, ਰਾਡੋ ਆ ਉਹ ਓਰੀਜਨਲ, 1.5 ਲੱਖ ਦੀ, ਜਾ ਕੇ ਰੇਟ ਪੁੱਛੀਂ। ਉਹ ਉਹਦੀ ਦੁਕਾਨ ਤੇ ਗਿਆ, ਕਹਿੰਦਾ ਬਾਈ ਯਾਰ ਕੋਈ ਰੋਡੇ ਰਾਡੇ ਦੀ ਘੜੀ ਆਉਂਦੀ ਆ। ਕਹਿੰਦਾ ਯਾਰ ਰੋਡਾ ਹੈ ਕੋਈ ਬਾਹਰ ਹੈ ਉਹ, ਉਹਨਾਂ ਦੀ ਘੜੀ ਆਉਂਦੀ ਹੈ ਇੱਕ, ਕਹਿੰਦੇ 1.5 ਲੱਖ ਦੀ ਆ। ਉਹ ਕਹਿੰਦਾ ਬਾਈ 5-5 ਲੱਖ ਤੱਕ ਆ ਉਹ ਘੜੀਆਂ, ਬਹੁਤ ਮਹਿੰਗੀ ਘੜੀ ਆ ਉਹ, ਹਰ ਇੱਕ ਥੋੜ੍ਹੀ ਬੰਨ੍ਹ ਸਕਦਾ ਉਹ। ਭੱਜ ਲਿਆ ਉੱਥੋਂ ਘਰ ਨੂੰ, ਕਹਿੰਦਾ ਘੜੀ ਕਿੱਥੇ ਆ ਉਹ? ਉਹ ਜਵਾਕ ਕਹਿੰਦੇ ਇੱਥੇ ਸੁੱਟਤੀ, ਇੱਥੇ। ਸਾਰਾ ਟੱਬਰ ਕੁੱਟਿਆ, ਦੇ ਲੱਫੜ ਤੇ ਲੱਫੜ, ਲੱਭੋ ਰੋਡੇ ਦੀ ਘੜੀ ਆ, ਲੱਭੋ ਰੋਡੇ ਦੀ ਘੜੀ ਆ, ਲੱਭੋ ਰੋਡੇ ਦੀ ਘੜੀ ਆ। ਉਹ ਕਹਿੰਦੇ ਹੁਣ ਰੋਡਾ ਦਾ ਬਣਿਆ ਫਿਰਦਾ, ਉਹਦੇ ਦਾ ਕਹਿੰਦੇ ਖੇਡ ਲੋ 100 ਵਾਲੀ ਆ, 1.5 ਲੱਖ ਦੀ ਚੀਜ਼ ਆ, ਗਵਾ ਕੇ ਰੱਖਤੀ ਕੰਜਰ ਦਿਓ। ਅਗਲੇ ਨੇ ਮਾਣ ਤਾਣ ਨਾਲ ਭੇਜੀ ਆ, 10-10 ਚਪੇੜੇ ਮਾਰ ਕੇ ਫੇਰ ਉਹਨਾਂ ਤੋਂ ਜਾ ਕੇ ਘੜੀ ਲੱਭੀ। ਫੇਰ ਉਹਨੂੰ ਫੋਨ ਲਾ ਕੇ ਕਹਿੰਦਾ ਬਾਈ ਧੰਨਵਾਦ ਤੇਰਾ ਯਾਰ, ਇੰਨੀ ਮਹਿੰਗੀ ਕਾਹਤੋਂ ਭੇਜਣੀ ਸੀ, ਫਿਰ ਨਾਲੇ ਬੰਨ੍ਹ ਲਈ। ਮੈਂ ਕਿਹਾ ਇਹ ਤਾਂ ਚਪੇੜੇ ਉਹਨਾਂ ਦੇ ਤਾਂ ਐਂ ਪਏ ਜਿਵੇਂ ਮਾਸਟਰ ਨਾ, ਮਾਸਟਰ ਚਪੇੜੇ ਮਾਰਦੇ ਹੁੰਦੇ ਸੀ ਪਹਿਲਾਂ, ਇੰਗਲਿਸ਼ ਪਿੱਛੇ ਮਾਰਦੇ ਹੁੰਦੇ ਸੀ। ਉਹਨਾਂ ਸਾਡੇ ਬੰਦੇ ਦੇ ਲੱਗ ਗਏ ਲਫੇੜੇ ਮਾਰਨ। ਉਹ ਕਹਿੰਦਾ ਵੀ ਨਾਂ ਕੀ ਆ ਤੇਰਾ ਓਏ? ਉਹ ਜਾ ਵੜਿਆ ਮੇਰੇ ਵਰਗਾ, ਕਹਿੰਦਾ ਜੀ ਅਵਤਾਰ ਸਿੰਘ। ਕਹਿੰਦਾ ਲਿਖ, ਬੋਲ ਕੇ ਸੁਣਾ, ਪੜ੍ਹ। ਹੁਣ ਪੜ੍ਹਨਾ ਆਵੇ ਨਾ, AVTAR ਐਂ ਪਤਾ ਨਾ ਲੱਗੇ ਉਹਨੂੰ, ਹੈ ਨਾ। ਤੇ ਮਾਸਟਰ ਕਹਿੰਦਾ ਆ ਜਾ ਬਹਿ ਜਾ। ਉਹਨੇ ਸਾਹਮਣੇ ਬਿਠਾ ਲਿਆ ਆਪਦੇ, ਇੱਧਰ ਆਪ ਬਹਿ ਗਿਆ ਕੁਰਸੀ ਤੇ। ਮਾਰ ਕੇ ਲਫੇੜਾ ਕਹਿੰਦਾ ਏ।
ਬੋਲ। ਕਹਿੰਦਾ ਏ। ਦੂਜਾ ਮਾਰਿਆ, ਕਹਿੰਦਾ P T A R। ਮੁੜ ਕੇ ਉਹਨੇ ਗੁੱਟ ਫੜ ਲਿਆ, ਕਹਿੰਦਾ ਮਾਸਟਰ ਜੀ ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਕਹਿੰਦਾ ਸਿੰਘ ਦਾ ਪਤਾ ਮੈਨੂੰ, ਕਹਿੰਦਾ SINGH। ਉਹ ਕਹਿੰਦਾ ਗੁੱਟ ਕਿਉਂ ਫੜਿਆ? ਕਹਿੰਦਾ ਪੰਜ ਤਾਂ ਬਚਾ ਲਈਏ। ਕਹਿੰਦਾ ਪੰਜ ਹੋਰ ਵੱਜਣੀਆਂ ਸੀ। ਉਹ ਨਾਲ ਦੇ ਕਹਿੰਦੇ ਸਾਲਾ ਮਾਸਟਰ ਦਾ ਗੁੱਟ ਹੀ ਫੜ ਲਿਆ। ਕਹਿੰਦਾ ਪੰਜ ਬਚਾ ਲਏ, ਪੰਜ। ਕਹਿੰਦਾ ਜਿਵੇਂ ਉਹਨੇ ਕੱਲੇ ਕੱਲੇ ਅੱਖਰ ਤੇ ਲੱਫੜ ਮਾਰਦਾ ਸੀ, ਕਹਿੰਦਾ ਪੰਜ ਹੋਰ ਵੱਜਣੇ ਸੀ। ਕਹਿੰਦਾ ਮੈਂ ਕਿਹਾ ਸਿੰਘ ਦਾ ਤਾਂ ਪਤਾ, ਉਹ ਤੋਂ ਕਾਹਤੋਂ ਖਾਈਏ? ਵੀ ਉਹਦੇ ਕਹਿਣ ਉਹ ਜਵਾਕਾਂ ਨੂੰ ਮੁੜ ਕੇ ਘੜੀ ਲੱਭ ਗਈ ਜਦੋਂ, ਉਹ ਕਹਿੰਦੇ ਹੁਣ ਨਾ ਮਾਰੀਂ, ਆਹ ਪਈ ਹੈ, ਚੱਕ ਲਾ ਆਪਦੀ, ਲੈ ਲਾ ਆਪਦੀ ਰੋਡੇ। ਠੀਕ ਹੈ ਨਾ? ਦੇਖੋ ਸਾਡੇ ਪਿੰਡ ਦਾ ਵਿਚਾਰਾ ਯਾਰ ਬੰਦਾ ਬਾਹਲਾ ਨਾ ਮਤਲਬ ਕਿ ਵਿਚੂੰਗੜਾ ਜਿਹਾ, ਤੇ ਘਰ ਵਾਲੀ ਵਾਹਵਾ ਨਰੋਈ ਆ, ਜ਼ਿਆਦੇ ਭਾਰੀ ਹੈ ਤੇ ਵੱਡੀ ਆ ਥੋੜ੍ਹਾ ਕੱਦ, ਉਹਦਾ ਕੱਦ ਵੀ ਛੋਟਾ ਤੇ ਬਾਹਲਾ ਹਲਕਾ ਜਿਹਾ, ਤੇ ਠੰਡ ਭਰਾਵਾ ਪੂਰੀ, ਤੇ ਕੁੰਗੜੀ ਜਾਵੇ ਐਂ ਬੈਠਾ ਐਂ, ਉਹ ਮੌਜ ਨਾਲ ਬੈਠੀ ਸੌਲ ਲਈ ਹੈ ਨਾ, ਐਂ ਹੋਈ ਜਾਵੇ ਇਕੱਠਾ ਜਿਹਾ ਐਂ। ਇੱਕ ਬਜ਼ੁਰਗ ਆਇਆ, ਉਹ ਕਹਿੰਦਾ ਭਾਈ ਮਾੜਾ ਮੋਟਾ ਸ਼ਰਮ ਕਰ, ਇਹ ਜੰਮਿਆ ਕਿਉਂ ਸੀ? ਕਹਿੰਦਾ ਹੈਂ, ਉਹ ਠੰਡ ਨਾਲ ਮਰਿਆ ਜਵਾਕ, ਉਹਨੂੰ ਸਾਂਭ। ਕਹਿੰਦਾ ਤੂੰ ਆਪਦੇ ਤੇ ਸੌਲ ਲਈ ਬੈਠੀ। ਕਹਿੰਦੀ ਬਾਬਾ ਮੇਰੇ ਘਰ ਵਾਲਾ। ਕਹਿੰਦੀ ਲੋਟ ਹੋ ਕੇ ਬੈਠ ਵੇ, ਕਿਵੇਂ ਸੁੰਗੜਿਆ ਜਿਹਾ ਬੈਠਾ। ਕਹਿੰਦੀ ਕੀ ਕੁਛ ਕੁਹਾਈ ਜਾਂਦਾ ਲੋਕਾਂ ਤੋਂ। ਉਹ ਕਹਿੰਦਾ ਹੁਣ ਮੇਰਾ ਕੀ ਕਸੂਰ ਆ ਆਪਣਾ? ਕਹਿੰਦਾ ਫਰਕ ਹੀ ਬਾਹਲਾ ਹੈ। ਕਹਿੰਦਾ ਹਨਾ ਮੈਂ ਹੁਣ ਹੈ ਇੰਨਾ ਕੁ, ਕਹਿੰਦਾ ਤੂੰ ਐਡੀ ਆ, ਕਹਿੰਦਾ ਅਗਲਾ ਜਵਾਕ ਹੀ ਦੱਸੂ, ਇਹ ਕੂੰ ਸੁੰਗੜ ਗਿਆ ਠੰਡ ਨਾਲ ਵਿਚਾਰਾ। ਵੀ ਉਹਦੇ ਕਹਿਣ ਵੀ ਵੇਖਣਾ ਚਾਹੀਦਾ ਯਾਰ, ਵਿਆਹੁਣ ਲੱਗੇ ਬੰਦੇ ਦਾ ਹਿਸਾਬ ਕਿਤਾਬ ਵੇਖਿਆ ਕਰੋ ਵੀ ਕਿੰਨਾ ਕੁ ਆ। ਉਹ ਹੁਣ ਦੱਸ ਕੀ ਲੜ ਪਊ ਉਹਦੇ ਨਾਲ, ਕੀ ਰੋਹਬ ਮਾਰੂ ਉਹ ਤੇ, ਮਾਰ ਮਾਰ ਚਪੇੜੇ ਘੁਮਾਈ ਫਿਰੂ ਉਹਨੂੰ ਤਾਂ ਘਰੇ। ਠੀਕ ਆ ਨਾ? ਉਹ ਮੁੜ ਕੇ ਉਹਦਾ ਅਖੀਰ ਨੂੰ ਹੱਥ ਹੀ ਖੜ੍ਹੇ ਆ ਉਹਦੇ ਤਾਂ ਵੀ ਭੈਣ ਬਣ ਕੇ ਜਿਵੇਂ ਮਰਜ਼ੀ ਫਿਰਦੀ ਰਹਿ, ਮੈਨੂੰ ਨਾ ਕੁਛ ਕਹੀਂ, ਜਿੱਥੇ ਮਰਜ਼ੀ ਫਿਰਦੀ ਰਹਿ। ਇੱਕ ਉਹ ਕਹਿੰਦੇ ਨਾ ਜਿਹੜੇ ਅਮਲੀ ਹੁੰਦੇ ਆ, ਅਮਲੀ ਹੈ ਨਾ, ਬੜਾ ਜੁਗਾੜ ਲਾਉਂਦੇ ਆ। ਜੇ ਇਹਨਾਂ ਕੋਲੇ ਕੋਈ ਪੈਸਾ ਨਾ ਹੋਵੇ ਨਸ਼ਾ ਕਰਨ ਨੂੰ, ਜਿਹੜੇ ਆਹ ਚਿੱਟੇ ਵਾਲੇ ਆ, ਇਹ ਫਿਰ ਇਕੱਠੇ ਹੋ ਕੇ ਨਾ ਫਿਰ ਜੁਗਾੜ ਲਾਉਂਦੇ ਆ। ਉਹ ਕਹਿੰਦਾ ਚਾਰ ਪੰਜ ਅਮਲੀ ਇੱਕ ਸ਼ਹਿਰ 'ਚ ਜਾ ਵੜੇ, ਚਾਰਾਂ ਪੰਜਾਂ ਨੇ ਪੈਸੇ ਇਕੱਠੇ ਕਰੇ, ਕਹਿੰਦੇ ਕੱਢੋ ਵੀ ਕਿੰਨੇ ਕਿੰਨੇ ਆ। 300 ਰੁਪਈਆ ਨਿਕਲਿਆ ਕੁੱਲ ਮਿਲਾ ਕੇ। 300 ਦਾ ਆਪਾਂ ਨੂੰ ਕੌਣ ਦੇਊਗਾ? 1000 ਤਾਂ ਕਰੋ, ਕੋਈ ਕਹੇ 1500 ਦਾ ਕਰੋ। ਉਹ ਜਿਹਨੇ ਇੱਕ ਵਿੱਚੋਂ ਦਿਮਾਗੀ ਸੀ ਉਹਨਾਂ ਦੇ, ਉਹਨੇ ਸੇਲ ਲੱਗੀ ਦੇਖ ਲਈ ਜੁੱਤੀਆਂ ਦੀ 200 ਦੀ। ਉਹ ਕਹਿੰਦਾ ਖੜ੍ਹ ਜਾ, ਖੜ੍ਹ ਜਾ, ਫੜਾਓ 300 ਮੈਨੂੰ। ਉਹਨੇ ਚਮਕੜੀ ਜਿਹੀ ਜੁੱਤੀ ਚੱਕ ਲਈ, ਸੈਂਡਲ ਜੇ ਸੋਹਣੇ ਜੇ 200 ਚ। ਕਹਿੰਦਾ ਆਹ ਲਓ। ਉਹ ਕਹਿੰਦਾ ਇਹ ਕੀ ਕਰਦਾ ਓਏ? ਉਹ ਕਹਿੰਦਾ ਹੁਣ ਜਦੋਂ ਨਹੀਂ ਪੈਸੇ ਹੈਗੇ ਫਿਰ ਘਰ ਵਾਲੀ ਨੂੰ ਜੁੱਤੀ ਤਾਂ ਲੈ ਦਈਏ, ਇਹ ਤਾਂ ਲੈ ਚੱਲੀਏ। ਲੈ ਬਾ ਤੇਰੇ, ਅਸੀਂ ਤੇਰੇ ਘਰ ਵਾਲੀ ਵਾਸਤੇ ਪੈਸੇ ਇਕੱਠੇ ਕਰੇ ਸੀ। ਲੜ ਪਏ ਉੱਥੇ। ਉਹ ਕਹਿੰਦਾ ਖੜ੍ਹ ਜੋ, ਜੁੱਤੀ ਨਾਲ ਜੁਗਾੜ ਲਾਵਾਂਗੇ। ਉਹ ਕਹਿੰਦਾ ਹੁਣ ਕੰਪਨੀ ਦਾ ਡੱਬਾ ਲੱਭੋ, ਜਿਹੜੀ ਸਾਰਿਆਂ ਨਾਲੋਂ ਮਹਿੰਗੀ ਕੰਪਨੀ ਆ, ਉਹਦਾ ਡੱਬਾ ਲੱਭੋ। ਡੱਬਾ ਲੱਭ ਲਿਆਏ ਭਾਈ।
ਡੱਬਾ ਲੱਭ ਕੇ ਤੇ ਡੱਬੇ 'ਚੋਂ ਲਿਫਾਫਿਆਂ 'ਚ ਪਾ ਕੇ ਵਧੀਆ ਦੂਜੇ ਲਿਆਂਦੇ ਹਨਾ। ਉਹ ਕਹਿੰਦਾ ਵੀ ਖਰਾਬ ਹੋਣ ਤੋਂ ਵਿੱਚ ਪੁੜੀਆਂ ਜਿਹੀਆਂ ਵੀ ਹੁੰਦੀਆਂ, ਕੰਜਰ ਦੇ ਨੇ ਖੰਡ ਸੌਂਫ ਵਾਲੀਆਂ ਹੀ ਸਿੱਟਤੀਆਂ ਵਿੱਚ। ਕਹਿੰਦਾ ਕੁਛ ਨਹੀਂ ਹੁੰਦਾ, ਆਹ ਸੁੱਟ ਦਿਓ ਵਿੱਚ, ਕਹਿੰਦਾ ਲਿਫਾਫਿਆਂ ਦੇ ਇੱਕ ਇੱਕ ਪਾ ਦਿਓ। ਉਹਨਾਂ ਨੂੰ ਬੜਾ ਪਤਾ ਇਹ। ਉਹਨਾਂ ਡੱਬੇ ਨੂੰ ਪੈਕ ਕਰਕੇ ਟਕਾ ਕੇ ਕਹਿੰਦਾ, ਯਾਰ ਬਾਈ, ਉਹ ਲਕੀਰਾਂ ਜਿਹੀਆਂ ਵਾਲਾ ਹੈਗਾ ਬਾਰਕੋਡ ਜਿਹੇ ਵਾਲਾ ਜੁਗਾੜ ਕਿਸੇ ਕੋਲੇ? ਉਹ ਕਹਿੰਦਾ ਉਹਦਾ ਕਿਤਾਬਾਂ ਵਾਲੇ ਤੋਂ ਮਿਲ ਜਾਂਦਾ। ਉਹ ਚੇਪਤਾ ਉੱਤੇ, ਠੀਕ ਹੈ, ਪੈਨ ਨਾਲ ਉੱਤੋਂ ਲਿਖਤਾ ਕੈਨੇਡਾ ਟੂ ਇੰਡੀਆ ਪੰਜਾਬ। ਤੇ ਜਾ ਵੜੇ, ਉਹਨੂੰ ਕਹਿੰਦਾ, ਬਾਈ ਉਧਾਰ ਕਰ ਲਾ, ਬਾਈ ਮਾਲ ਦੇ ਦੇ, ਉਧਾਰ ਕਰ ਲਾ। ਉਹ ਕਹਿੰਦਾ, ਵਾਹ ਤੇਰੇ, ਐਵੇਂ ਉਧਾਰ ਕਰ ਲਾ ਤੇਰੇ ਨਾਲ, ਫਲਾਨਾ ਧਿਮਕਾ। ਦੂਜੇ ਕਹਿੰਦੇ, ਜੁੱਤੀ ਦੇ ਦੇ। ਲੈ ਵਾਹ ਤੇਰੇ, ਦੇ ਦੇ ਜੁੱਤੀ। ਕਹਿੰਦਾ ਬਾਹਰੋਂ ਮੰਗਾਈ ਆ, ਕਹਿੰਦਾ ਘਰ ਵਾਲੀ ਕੁੱਟੂ। ਉਹ ਕਹਿੰਦਾ ਖੋਲ੍ਹ ਕੇ ਤਾਂ ਵੇਖ ਲਈਏ। ਕਹਿੰਦਾ ਲੈ ਮਹਿੰਗੀ ਆ, ਮੈਨੂੰ ਪਤਾ, ਮੇਰੇ ਸਾਲੇ ਨੇ ਭੇਜੀ ਆ ਯਾਰ, ਉਹਨੇ ਮੈਨੂੰ ਦੱਸਿਆ ਜੁੱਤੀ 7-8 ਹਜ਼ਾਰ ਦੀ ਆ। ਵਾਹ ਤੇਰੇ। ਉਹਦੇ ਘਰ ਵਾਲੀ ਸੁਣੀ ਜਾਂਦੀ ਸੀ। ਗਰੀਬਣੀ ਨੂੰ ਖੋਲ੍ਹ ਕੇ ਦਿਖਾਤੀ ਚਮਕੀਲੀ ਜਿਹੀ, ਉਹ ਕਹਿੰਦੀ ਵਾਹ ਤਾਂ ਲੈਣੀ ਆ ਇਹ, ਮੈਨੂੰ ਤਾਂ ਲੈ ਕੇ ਦੇ। ਉਹ ਕਹਿੰਦਾ ਦੇ ਦੇ ਤੈਨੂੰ, ਲੈ ਦੇ ਦੇਣਾ ਸਮਾਨ, ਦੇ ਦੇਣਾ, ਦੇ ਦੇ ਮਾਲ ਲੈ ਜਾ। ਕਹਿੰਦਾ ਨਾ ਨਾ ਨਾ, ਜੁੱਤੀ ਮਹਿੰਗੀ ਐ ਕਿਵੇਂ ਦੇ ਦੇ। ਉਹਨਾਂ ਤੋਂ ਮਾਲ ਲੈ ਲਿਆ ਪੂਰਾ ਉਹਨਾਂ ਨੇ। ਲੈ ਕੇ ਕਹਿੰਦਾ ਫਿਰ ਐਂ ਕਰ, ਇੱਕ ਤਾਂ ਮੈਨੂੰ ਦੇ ਦੇ ਡੱਬਾ, ਇੱਕ ਦੇ ਦੇ ਮੈਨੂੰ 500 ਰੁਪਈਆ, ਮੈਂ ਕੋਈ ਨਾ ਕੋਈ ਹੋਰ ਡੁਪਲੀਕੇਟ ਜੁੱਤੀ ਲੈ ਕੇ ਫਿੱਟ ਕਰ ਦੂੰਗਾ। ਮੈਨੂੰ ਕੀ ਪਤਾ ਕੈਨੇਡਾ ਚੋਂ ਆਈ ਆ, ਰਾਹ 'ਚ ਬਦਲਤੀ ਹੋਊ ਕਿਸੇ ਨੇ। ਹਾਂ, ਉਹ ਕਹਿੰਦੇ ਐਂ ਕਰ ਲਾ। ਚੱਕ ਕੇ 200 ਦੇ ਸੈਂਡਲ ਉਹਨੂੰ ਫੜਾ ਕੇ 500 ਉੱਤੋਂ ਲੈ ਲਿਆ। ਨਾਲੇ ਲੈ ਕੇ ਮਾਲ ਤੇ ਮੌਜ ਨਾਲ ਦਲੱਤੇ ਮਾਰਦੇ ਗਏ। ਕਹਿੰਦਾ ਵੇਖਿਆ ਸਕੀਮ? ਉਹ ਕਹਿੰਦੇ ਮੰਨ ਗਏ। ਉਹ ਦੂਜੇ ਦਿਨ ਗਰੀਬਣੀ ਪਾ ਕੇ ਬਾਜ਼ਾਰ ਨੂੰ ਉੱਠ ਗਈ, ਉਹ ਟੁੱਟ ਗਈ, ਬੱਦਰੀਆਂ ਨਿਕਲ ਗਈਆਂ, ਹੱਥ 'ਚ ਫੜੀ ਫਿਰੇ। ਉਹ ਕਹਿੰਦੀ ਸੱਦ ਹਰਾਮ ਦੇ ਨੂੰ ਕੀ ਦੇ ਗਿਆ ਆਪਾਂ ਨੂੰ। ਉਦੋਂ ਨੂੰ ਕਿਤੇ ਉਹ ਵੀ ਆ ਗਿਆ। ਉਹ ਕਹਿੰਦਾ ਆਹ ਕੀ ਦੇਤਾ ਓਏ ਤੂੰ? ਕਹਿੰਦਾ ਬੇਵਕੂਫ ਬਣਾ ਗਿਆ। ਕਹਿੰਦਾ ਉਹ ਟੁੱਟ ਵੀ ਗਈ। ਕਹਿੰਦਾ ਖੜ੍ਹ ਖੜ੍ਹ, ਮੈਂ ਫੋਨ ਲਾਉਣਾ ਹੁਣੇ ਆਪਦੇ ਸਾਲੇ ਨੂੰ, ਗਰੰਟੀ ਵਾਲੀ ਆ ਉਹ, ਮਹਿੰਗੀ ਪਤਾ ਕਿੰਨੀ ਆ। ਵਾਹ ਤੇਰੇ। ਉਹ ਕਹਿੰਦੇ ਹੁਣ ਕੀ ਕਰੇਂਗਾ? ਕਹਿੰਦਾ ਹੁਣ ਹੋਰ ਪੈਸੇ ਲਵਾਂਗੇ, ਤੂੰ ਖੜ੍ਹ ਜਾ। ਆਪਦੇ ਬੰਦੇ ਦਾ ਹੀ ਨੰਬਰ ਲਿਖਾਤਾ ਇੱਕ ਦਾ ਹੋਰ, ਆਪਦੇ ਸਾਲੇ ਤੋਂ ਪੁੱਛ ਕੇ ਐਵੇਂ ਕਰ ਲਾ ਕੇ ਫੋਨ ਕੰਨ ਨੂੰ ਆਪਦੇ ਬੰਦੇ ਨੂੰ, ਅੱਛਾ ਹੁਣੇ ਪਾ ਦਈਏ ਕੰਪਲੇਨ? ਉਹ ਕਹਿੰਦਾ ਹਾਂ ਬੰਦਾ ਆਊ ਬਾਈ, ਹੁਣੇ ਪਾਓ, ਦੇਖ ਕੇ ਜਾਊ ਕਿਵੇਂ ਟੁੱਟੀ ਆ, ਕੀ ਆ। ਤੇ ਉਹੀ ਗੱਲ ਉਹਨੂੰ ਕਹਿੰਦਾ ਲੈ ਆਹ ਨੰਬਰ ਦਿੱਤਾ ਉਹਨਾਂ ਨੇ, ਇਹ ਤੇ ਕੰਪਲੇਨ ਪਾ। ਉਹ ਕਹਿੰਦਾ ਫੇਰ? ਕਹਿੰਦਾ ਦੱਸ ਦੀਂ ਵੀ ਕੈਨੇਡਾ 'ਚੋਂ ਜੁੱਤੀ ਆਈ ਆ ਭਾਈ, ਜੁੱਤੀ ਗਈ ਟੁੱਟ ਤੇ ਅਸੀਂ ਤਾਂ ਲਾਂਭਾ ਦਿੰਨੇ ਆ, ਕੰਪਨੀ ਵਾਲੇ ਘਰੇ ਆਉਣਗੇ। ਉਹ ਕਹਿੰਦੇ ਉਹੀ ਗੱਲ ਉਹਨਾਂ ਨੇ ਬਈ, ਉਹ ਕਹਿੰਦੇ ਜੀ ਘੰਟੇ 'ਚ ਬੰਦਾ ਪਹੁੰਚਦਾ ਤੁਹਾਡੇ ਕੋਲੇ, ਬੰਦਾ ਸਾਡਾ ਇੱਧਰ ਹੀ ਹੈ। ਹੁਣ ਬੰਦਾ ਤਾਂ ਆਪਦਾ ਹੀ ਸੀ। ਇੱਕ ਘੰਟੇ 'ਚ ਬੰਦਾ ਆ ਗਿਆ, ਲਾ ਕੇ ਟਾਈ ਟੂਈ ਜਿਹੀ ਲਵਾਤੀ ਉੱਥੇ, ਵਧੀਆ ਕੱਪੜੇ ਪਾ ਕੇ ਤੇ ਮੋਟਰਸਾਈਕਲ ਤੇ ਐਨਕਾਂ ਲਾ ਕੇ ਆ ਗਿਆ। ਉਹ ਕਹਿੰਦਾ ਵੀ ਕੈਨੇਡਾ 'ਚੋਂ ਜੁੱਤੀ ਤੁਹਾਡੇ ਘਰੇ ਆਈ? ਕਹਿੰਦੇ ਹਾਂ। ਕਹਿੰਦਾ ਲਿਆਓ ਫੜਾਓ। ਜੁੱਤੀ ਵੇਖੀ ਟੁੱਟੀ ਵੀ, ਕਹਿੰਦਾ ਫੋਨ ਲਾ ਲਿਆ, ਜ਼ਿਆਦੇ ਡੈਮੇਜ ਹੈ ਜੀ, ਕੋਈ ਮਿਸਟੇਕ ਹੋਈ ਹੈ। ਨਾ ਨਾ, ਤੁਰਨ ਨਾਲ ਕੋਈ ਮਤਲਬ ਨਹੀਂ, ਗਲਤ ਨਹੀਂ ਟੁੱਟੀ, ਸਹੀ ਟੁੱਟੀ ਹੈ ਇਹਨਾਂ ਦੇ। ਠੀਕ ਹੈ, ਠੀਕ ਹੈ, ਮੈਂ ਇੱਕ ਮਿੰਟ ਮੈਂ ਗੱਲ ਕਰਦਾ ਜੀ। ਕਹਿੰਦਾ ਉਹ ਕਹਿੰਦੇ ਵੀ ਜੁੱਤੀ ਵਾਪਸ ਲਿਆਓ ਵੀ ਰਿਪੇਅਰ ਕਰ ਦਿੰਦੇ ਆ, ਤੁਸੀਂ ਰਿਪੇਅਰ ਤੇ ਮੰਨਣਾ ਨਹੀਂ। ਕਹਿੰਦਾ ਮੇਰੀ ਗੱਲ ਸੁਣ ਲਓ, ਕਹਿੰਦਾ ਇਹਦਾ ਨਾ ਕਹਿੰਦਾ 6300 ਰੁਪਈਆ ਬੈਕ ਆਊਗਾ ਤੁਹਾਨੂੰ, ਮੈਨੂੰ ਰੁਪਈਆ 1000 ਜਮ੍ਹਾਂ ਕਰਾ ਦਿਓ, ਮੈਂ ਤੁਹਾਨੂੰ ਲੈਟਰ ਦੇ ਦਿੰਦਾ, ਜੁੱਤੀ ਕਰ ਦਿਓ ਬੈਕ ਅਤੇ ਤੁਹਾਡਾ ਜਿਹੜਾ ਨੰਬਰ ਹੈ ਮੇਨ ਉਹ ਲਿਖਾ ਦਿਓ ਅਤੇ ਤੁਹਾਨੂੰ ਆਊਗਾ ਕੰਪਨੀ 'ਚੋਂ ਫੋਨ, ਤੁਸੀਂ ਕਹੋ ਭਾਈ ਜੁੱਤੀ ਹੋ ਗਈ ਖਤਮ, ਮੈਂ ਪਾ ਦੂੰਗਾ ਟੋਟਲ ਲੋਸ 'ਚ, ਇਹਦਾ ਬੀਮਾ ਹੁੰਦਾ ਕਹਿੰਦਾ, ਅਤੇ ਤੁਹਾਨੂੰ 6300 ਰੁਪਈਆ ਤੁਹਾਡੇ ਖਾਤੇ 'ਚ ਆ ਜਾਣਾ। ਉਹਦੇ ਘਰ ਵਾਲੀ ਕਹਿੰਦੀ ਦੇ ਦੇ, ਆਪਾਂ ਤਾਂ ਕਹਿੰਦੀ ਥੋੜ੍ਹਿਆਂ 'ਚ ਹੀ ਲਈ ਸੀ, ਦੇ ਦੇ 1000 ਰੁਪਈਆ ਬਾਈ ਨੂੰ। ਉਹਨੇ ਰੁਪਈਆ 1000 ਫੜਾਤਾ। ਬਾਈ ਨੇ ਐਵੇਂ ਕੁੱਕੜ ਘਾਂਗੜੇ ਜੇ ਮਾਰ ਕੇ ਤੇ ਲਓ ਜੀ ਕਹਿੰਦਾ ਨੰਬਰ ਲਿਖਾਓ ਆਪਦਾ, ਕੰਪਨੀ ਨੂੰ ਕਿਹੜਾ ਦੇਣਾ ਉਹ ਦੇਤਾ, ਠੀਕ ਹੈ, ਤੇ ਲੈ ਕੇ ਪੱਤੇ ਲੀਹ ਹੋਏ 1000 ਹੋਰ ਲੈ ਗਏ। ਉਹ ਕਹਿੰਦਾ ਵਾਹ ਲੱਗ ਗਿਆ ਜੁਗਾੜ, ਨਾਲੇ ਜੁੱਤੀ ਲੈ ਕੇ 200 ਵਾਲੀ ਮੋੜ ਕੇ ਜਾਂ ਇਹ ਦੁਕਾਨਦਾਰ ਕੋਲੇ ਉੱਠ ਕੇ ਕਹਿੰਦਾ ਚੱਕ ਓਏ, ਵੱਡਾ ਸੇਲ ਵਾਲਾ, ਕਹਿੰਦਾ ਪਰਸੋਂ ਲਗਾਈ ਸੀ ਟੁੱਟ ਵੀ ਗਈ। ਉਹ ਕਹਿੰਦਾ ਹੋਰ ਲੈ ਜਾਓ, ਨਾਲੇ ਤਾਂ ਘਰ ਵਾਲੀ ਤੇ ਜੁੱਤੀ ਹੋਰ ਚੱਕ ਲਿਆਏ, ਨਾਲੇ ਉਹ ਤੋਂ 1000 ਲੈ ਗਏ, ਨਾਲੇ ਉਹਦੇ ਲੈ ਗਏ, ਤੇ ਨਾਲੇ ਉਹਨੇ ਉਸੇ ਨੰਬਰ ਤੇ ਫਿਰ ਫੋਨ ਲਾ ਲਿਆ 5-7 ਦਿਨਾਂ ਬਾਅਦ। ਕਹਿੰਦਾ ਕੀ ਗੱਲ ਆ ਬਾਈ? ਕਹਿੰਦਾ ਯਾਰ ਉਹ ਕੋਈ ਕਾਲ ਆਈ ਨਹੀਂ ਯਾਰ, ਤੁਸੀਂ ਉਹ ਕਹਿੰਦੇ ਸੀ ਆਊਗੀ। ਉਹ ਕਹਿੰਦਾ ਬਾਈ ਜੀ ਜੁੱਤੀ ਹੈ ਜਿਹੜੀ ਉਹ ਤੁਹਾਡੀ ਗਲਤੀ ਨਾਲ ਟੁੱਟੀ ਹੈ, ਉਹ 'ਤੇ ਕਲੇਮ ਨਹੀਂ ਮਿਲਣਾ। ਕਹਿੰਦਾ ਕੰਪਨੀ ਨੇ ਆਬਜੈਕਸ਼ਨ ਲਾਤਾ ਉਹ 'ਤੇ, ਉਹ ਜਿਵੇਂ ਤੁਹਾਡੀ ਘਰ ਵਾਲੀ ਨੂੰ ਤੁਰਨਾ ਨਹੀਂ ਆਇਆ। ਉਹ ਕਹਿੰਦਾ ਇਹਦਾ ਮਤਲਬ ਕੀ ਹੈ? ਕਹਿੰਦਾ ਜੀ ਕੰਪਨੀ ਦੀ ਜੁੱਤੀ ਹੈ, ਇਹ ਦੱਸ ਦਿੰਦੀ ਹੈ ਵੀ ਕਿਵੇਂ ਇਹ ਪੈਰ ਟੇਢਾ ਧਰਿਆ ਇਹਨਾਂ ਨੇ ਤਾਂ ਟੁੱਟੀ ਆ ਉਹ। ਉਹ ਜਾ ਕੇ ਉੱਥੇ ਮਸ਼ੀਨਾਂ ਸਾਡੇ ਕੋਲੇ ਉਹਦੇ 'ਚ ਪਾਉਂਦੇ ਐ, ਫੇਰ ਜਾ ਕੇ ਪਤਾ ਲੱਗਦਾ। ਇਸ ਕਰਕੇ ਭਾਈ ਇਹ ਜੁੱਤੀ ਤੁਹਾਡੀ ਗਲਤੀ ਨਾਲ ਟੁੱਟੀ ਹੈ, ਐਵੇਂ ਨਾ ਤੁਸੀਂ ਪੰਗਾ ਲੈ ਲਿਓ, ਹੋਰ ਜੁਰਮਾਨਾ ਪਾ ਦੂ ਕੰਪਨੀ ਤੁਹਾਨੂੰ, ਕਿਉਂਕਿ ਇਹ 'ਚ ਕੰਪਨੀ ਦੀ ਬਹੁਤ ਵੱਡੀ ਬਦਨਾਮੀ ਹੋਈ ਹੈ, ਕੰਪਨੀ ਦੀ ਜੁੱਤੀ ਟੁੱਟੀ ਹੈ, ਇਸ ਕਰਕੇ ਤੁਸੀਂ ਟਿਕ ਜਾਓ, ਠੀਕ ਹੈ। ਉਹ ਕਹਿੰਦਾ ਆਪਾਂ ਨੰਬਰ ਹੀ ਬਦਲ ਦਈਏ, ਹੋਰ ਨਾ ਆਪਾਂ ਨੂੰ ਪਾ ਦੇਣ, ਕੰਪਨੀ ਦਾ ਕੰਮ ਖਤਰੇ ਵਾਲਾ ਹੈ। ਉੱਧਰੋਂ ਉਹ ਆ ਗਿਆ ਉਹਦੇ ਕੋਲੇ ਸ਼ਾਮ ਨੂੰ। ਉਹ ਕਹਿੰਦਾ ਕਿਵੇਂ ਆ? ਕਹਿੰਦਾ ਜਾ ਯਾਰ, ਕਹਿੰਦਾ ਜੁੱਤੀ ਤੁਸੀਂ ਆਪਦੀ ਗਲਤੀ ਨਾਲ ਤੋੜੀ ਆ ਪਤੰਦਰਾ, ਕਹਿੰਦਾ ਸਾਡਾ ਐਵੇਂ ਬੰਦਾ ਅੰਦਰ ਕਰਾਤਾ ਤੁਸੀਂ। ਉਹ ਕਹਿੰਦਾ ਕਿਵੇਂ? ਕਹਿੰਦਾ ਮੇਰੇ ਸਾਲੇ ਨੂੰ ਪੁਲਿਸ ਲੈ ਗਈ ਚੱਕ ਕੇ, ਕੰਪਨੀ ਨੇ ਚੁਕਾ ਲਿਆ ਉੱਥੇ ਵੀ ਜੁੱਤੀ ਕਿਵੇਂ ਤੋੜੀ ਇਹਨਾਂ ਨੇ, ਜੁੱਤੀ ਉੱਥੇ ਪਹੁੰਚ ਗਈ। ਉਹ ਕਹਿੰਦੇ ਐਡੀ ਐਡੀ ਕੰਪਨੀ ਦੀ ਜੁੱਤੀ ਐਡੇ ਗਰੀਬ ਬੰਦੇ ਨੇ ਲਈ ਕਿਵੇਂ, ਜਦੋਂ ਇਹਨਾਂ ਨੂੰ ਜੁੱਤੀ ਪਾ ਕੇ ਤੁਰਨਾ ਹੀ ਨਹੀਂ ਆਉਂਦਾ, ਇਹਦਾ ਤੁਰਨਾ ਹੀ ਹੋਰ ਹਿਸਾਬ ਨਾਲ ਹੁੰਦਾ ਇਹ ਪਾ ਕੇ ਜੁੱਤੀਆਂ। ਉਹ ਕਹਿੰਦਾ ਇਹਨੂੰ ਮੈਂ ਕਹੀ ਜਾਂਦਾ ਨਾ ਲੈ ਨਾ ਲੈ, ਆਪਾਂ ਕਿਹੜਾ ਅੱਗੇ ਕਿਤੇ ਬਾਹਰਲੀ ਚੀਜ਼ ਲਈ ਆ। ਹੁਣ ਦੱਸ, ਕਹਿੰਦਾ ਤੁਰਨਾ ਫਿਰ ਸਿਖਾਉਣ ਯਾਰ ਉਹ। ਉਹ ਕਹਿੰਦਾ ਉਹਨਾਂ ਨੂੰ ਕੀ ਪਤਾ ਵੀ ਆਪਾਂ ਪਹਿਲੀ ਵਾਰ ਪਾਉਣੀ ਹੈ।
ਠੀਕ ਹੈ ਨਾ? ਕਹਿੰਦੇ ਇਹ ਤਾਂ ਗਲਤੀ ਆਪਣੀ ਹੈ। ਉਹਨੇ ਮਸਾਂ ਜਾਨ ਛਡਾਈ, ਰੁਪਈਆ 3-4 ਹਜ਼ਾਰ ਲੈ ਗਏ ਉਹ ਤੋਂ ਜੁੱਤੀ ਜਾਤੀ ਜਾਂ ਅਮਲੀ ਤਾਂ ਏਡੇ ਜੁਗਾੜੀ ਹੁੰਦੇ ਆ ਬਈ, ਇਹ ਆਪਣੀ ਜੇਬ 'ਚੋਂ ਪੈਸੇ ਕਢਾਉਣ ਲੱਗੇ ਵੀ ਮਿੰਟ ਲਾਉਂਦੇ ਆ। ਮੈਂ ਗੇਟ 'ਚ ਖੜ੍ਹਾ ਤੇ ਇੱਕ ਸਾਡੇ ਪਿੰਡ ਦਾ ਹੀ ਮੁੰਡਾ ਆਇਆ ਭੱਜਿਆ, "ਹੋਰ ਬਾਬਾ ਕਿਵੇਂ ਆ? ਠੀਕ ਆ ਬਾਬਾ, 500 ਰੁਪਈਆ ਦੇ, ਮਿੰਟ ਮਾਰੀ ਬਾਬਾ।" ਮੈਂ ਕੀ ਹੋ ਗਿਆ? ਬੀਬੀ ਭਾਈ ਢਿੱਲੀ ਹੋ ਗਈ ਬਾਬਾ, ਲੈ ਕੇ ਜਾਣੀ, ਮਿੰਟ ਮਾਰ। ਮੈਂ ਕਿਹਾ ਚੱਲ ਯਾਰ ਮਾਤਾ ਢਿੱਲੀ ਹੋਊ, ਮੈਂ 500 ਰੁਪਈਆ ਦੇ ਤਾ। ਘੰਟੇ ਕੁ ਬਾਅਦ ਮੈਨੂੰ ਫੇਰ ਜਾਂਦਾ ਦਿਸਿਆ, ਮੈਂ ਕਿਹਾ ਉਹ ਤਾਂ ਹੋ ਜਾਂਦਾ। ਮੈਂ ਇੱਕ ਨੂੰ ਬਾਜਾਂ ਮਾਰੀਆਂ, ਉਹਦੇ ਨਾਲ ਦਾ ਖੜ੍ਹ ਗਿਆ, ਉਹ ਤਾਂ ਨਿਕਲ ਗਿਆ। ਮੈਂ ਕਿਹਾ ਕਿਵੇਂ ਇਹਦੀ ਮਾਤਾ ਕਿਵੇਂ ਆ? ਕਹਿੰਦਾ ਮਾਤਾ ਨੂੰ ਤਾਂ ਕੁਛ ਨਹੀਂ ਹੋਇਆ ਇਹਦੀ, ਠੀਕ ਆ। ਮੈਂ ਕਿਹਾ ਇਹ ਤਾਂ ਕਹਿੰਦੇ ਮਾਤਾ ਬਾਹਲੀ ਢਿੱਲੀ, ਉਹ ਐਵੇਂ ਮਾਰਦਾ ਗੱਪ, ਕਹਿੰਦਾ ਮਾਤਾ ਨਾ ਢਿੱਲੀ ਇਹਦੀ, ਉਹ ਤਾਂ ਠੀਕ ਠਾਕ ਹੈ। ਕਹਿੰਦਾ ਉਹ ਤਾਂ ਕੁੱਟ ਕੇ ਹਟੀ ਆ ਇਹਨੂੰ, ਕਹਿੰਦਾ ਪੈਸੇ ਮੰਗਦਾ ਸੀ ਉਹ ਤੋਂ। ਮੈਂ ਕਿਹਾ ਮਾਤਾ ਤੋਂ ਕਾਹਤੋਂ ਮੰਗਣੇ ਆ, ਬਾਪੂ ਤੋਂ ਲੈ ਗਿਆ, ਮੈਥੋਂ ਲੈ ਗਿਆ ਸਾਲਾ। ਮੈਂ ਕਿਹਾ ਇਹ ਠੀਕ ਹੈ, ਇਹ ਤਾਂ ਏਡੇ ਜੁਗਾੜੀ ਹੁੰਦੇ ਆ ਬਈ, ਜੁਗਾੜ ਲਾਉਣ ਲੱਗੇ ਮਿੰਟ ਲਾਉਂਦੇ ਆ। ਜੇ ਕੋਈ ਮਾਲ ਮੂਲ ਡੋਡੇ ਡੂਡੇ ਖਾਣ ਵਾਲਾ ਮੇਰੇ ਵਰਗਾ, ਉਹ ਤੋਂ ਡੋਡੇ ਲੈ ਜਾਂਦੇ ਚਾਰ ਕਾਟ, ਗਾਂਹ ਦੇ ਦਿੰਦੇ ਆ ਇਹ। ਠੀਕ ਹੈ, ਦੋਹਾਂ ਤੋਂ ਮੰਗੇ ਗਲਾਸੀ ਬਣਾ ਕੇ ਗਾਂਹ ਚੱਕ ਦਿੰਦੇ ਆ। ਇਹ ਤਾਂ ਇਹੋ ਜਿਹਾ ਜੁਗਾੜ ਲਾਉਂਦੇ ਆ, ਛੱਡ ਹੀ ਗੱਲ ਦੇ। ਇਸ ਕਰਕੇ ਇਹਨਾਂ ਤੋਂ ਤਾਂ ਚੀਜ਼ ਲੈਣੀ ਵੀ ਨਹੀਂ ਚਾਹੀਦੀ। ਕਈ ਹੁਣ ਕਬਾੜੀਏ ਇਹਨਾਂ ਦੇ ਥਰੂ ਮੋਟਰਸਾਈਕਲ ਚੱਕਿਆ, ਐਰਾ ਵਗੈਰਾ ਚੱਕਿਆ ਲੈ ਲੈਂਦੇ ਆ, ਮੁੜ ਕੇ ਚਾਰ ਗੁਣਾ ਦੇ ਕੇ ਖਹਿੜਾ ਛਡਾਉਂਦੇ ਆ। ਠੀਕ ਹੈ, ਉਹ ਸਾਡਾ ਬੰਦਾ ਹੁੰਦਾ ਸੀਗਾ, ਉਹਨੇ LCD ਲੈ ਲਈ ਕਿਸੇ ਤੋਂ ਤੇ ਭਾਈ ਮਗਰੇ ਪੁਲਿਸ ਆ ਗਈ, ਉਹ ਫੜਿਆ ਗਿਆ। ਜਦੋਂ ਉਹਨੇ ਵੇਖਿਆ, ਉਹ ਕਹਿੰਦਾ ਵੀ LCD ਲਈ ਆ ਤੂੰ ਚੋਰੀ ਦੀ ਬਈ। ਉਹ ਕਹਿੰਦਾ ਮੈਂ ਨਹੀਂ ਕਿਸੇ ਤੋਂ ਲਈ। ਉਹਨਾਂ ਨੇ ਗੱਡੀ 'ਚੋਂ ਕੱਢ ਕੇ ਸਾਹਮਣੇ ਖੜ੍ਹਾ ਤਾ, ਕਹਿੰਦਾ ਲਈ ਆ। ਮੈਨੂੰ ਕਹਿੰਦਾ ਆਪਣੇ ਘਰੇ ਪਈ ਆ, ਲਿਆ ਦੇ ਬਾਈ। ਮੈਂ ਕਿਹਾ ਲਿਆਉਣਾ। ਉਵੇਂ ਡੱਬਾ ਬੰਦ ਲੈ ਕੇ ਮੈਂ, ਉਹ ਬੰਦਾ ਰਿਸ਼ਤੇਦਾਰ ਸੀ ਆਪਣਾ ਜਿਹੜਾ ਅਫਸਰ ਸੀ, ਮੈਂ ਉਵੇਂ ਡੱਬਾ ਬੰਦ ਹੀ ਉਹਨੂੰ ਲਿਆ ਕੇ ਫੜਾ ਕੇ ਉਹਨਾਂ ਦੀ ਗੱਡੀ 'ਚ ਰੱਖ ਕੇ, ਮੈਂ ਜਦੋਂ ਉਹਨੂੰ ਫੜਾਈ, ਉਹਨੇ ਫੜ ਕੇ ਕਹਿੰਦਾ ਗੱਡੀ 'ਚ ਰੱਖ ਦੇ। ਮੈਂ ਗੱਡੀ 'ਚ ਰੱਖਤੀ। ਉਹ ਕਹਿੰਦਾ ਇਹਨੂੰ ਲੈ ਕੇ ਆ ਜੀਂ ਥਾਣੇ, ਨਿਬੇੜ ਦਿਆਂਗੇ। ਮੈਂ ਕਿਹਾ ਠੀਕ ਆ, ਚਲੋ ਤੁਸੀਂ। ਕਹਿੰਦੇ ਇਹਦਾ ਤਾਂ ਚੱਲ ਕੀ ਕਸੂਰ ਹੈ, ਸਸਤੀ ਕਰਕੇ ਲੈ ਗਿਆ। ਕਹਿੰਦਾ ਪਰ ਇਹਨੂੰ ਨਹੀਂ ਪਤਾ ਸੀ ਵੀ ਅਮਲੀ ਹੈ, ਇਹਨਾਂ ਦਾ ਮੂੰਹ ਨਹੀਂ ਦੀਂਹਦਾ ਤੁਹਾਨੂੰ। ਮੈਂ ਕਿਹਾ ਚੱਲ ਗਲਤੀ ਹੋ ਗਈ। ਤੇ ਉਹ ਸਾਡਾ ਪ੍ਰਧਾਨ ਹੈ ਗੁਰਦੁਆਰਾ ਸਾਹਿਬ ਦਾ, ਉਹ ਆ ਗਿਆ ਉਦੋਂ ਨੂੰ, ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਹੈ। ਕਹਿੰਦਾ ਗਿਫਟ ਲੈ ਗਏ ਬਾਈ ਤੋਂ ਹੈ LCD। Gift ਨਾ ਲੈ ਗਏ? ਮੈਂ ਕਿਹਾ ਬਾਈ ਨੇ ਚੋਰੀ ਦੀ ਲਈ ਸੀ, ਫੜ ਕੇ ਲੈ ਗਏ ਆ ਉਹ। ਉਹ ਤਾਂ ਮੈਂ ਤਾਂ ਗਿਫਟ ਦਿੱਤਾ ਨਾ। ਮੈਂ ਕਿਹਾ ਕੇਰਾਂ ਮੋਟਰਸਾਈਕਲ ਲੈ ਲਿਆ ਕੰਜਰ ਦੇ ਨੇ, ਰੁਪਈਆ ਖਨੀ 4000 ਦਿੱਤਾ, ਖਨੀ 5 ਦਿੱਤਾ, ਉਹ ਮੋਟਰਸਾਈਕਲ ਲੈ ਕੇ ਖੜ੍ਹਾ ਲਿਆ। ਉਹ ਮੋਟਰਸਾਈਕਲ ਵੀ ਲੈ ਗਏ, 50,000 ਰੁਪਈਆ ਵੀ ਲੈ ਗਏ ਪੁਲਿਸ ਵਾਲੇ। ਮੈਂ ਕਿਹਾ ਕਿਵੇਂ ਆ? ਕਹਿੰਦਾ ਬਸ ਕਿਵੇਂ ਕਾਹਦਾ, ਨਵੇਂ ਦੇ ਪੈਸੇ ਲੈ ਗਏ ਯਾਰ, ਤੇ ਨਹੀਂ ਅੰਦਰ ਜਾਂਦਾ। ਹੁਣ ਨਾ ਤਾਂ ਬਾਹਰ ਚੀਜ਼ ਖੜ੍ਹਾਉਣ ਦਾ ਵੇਲਾ ਹੈ। ਜੇ ਅੱਗੇ ਕਿਤੇ ਕਹਿੰਦੇ ਇੱਥੇ ਖੜ੍ਹਾ ਲੌਕ ਲੱਗਿਆ ਵਾ, ਚਲੋ ਲੌਕ ਸਾਧਾਂ ਲਈ ਹੁੰਦਾ, ਚੋਰਾਂ ਲਈ ਕੋਈ ਲੌਕ ਨਹੀਂ। ਉਹ ਲਾ ਕੇ ਲੱਤ ਜੀ ਮਿੰਟ 'ਚ ਤੋੜ ਕੇ ਹੋ ਜਾਂਦੇ ਐ। ਜੇ ਸਾਧਨ ਲਾਉਣਾ ਤਾਂ ਪਾਰਕਿੰਗ 'ਚ ਲਾਓ, 10 ਰੁਪਈਏ ਦੇ ਦਿਓ, ਉਹ ਸਾਰਿਆਂ ਨਾਲੋਂ ਵਧੀਆ ਹੈ। ਮੁੜ ਕੇ ਤਾਂ 5-4 ਹਜ਼ਾਰ ਤਾਂ ਥਾਣੇ 'ਚ ਹੀ ਲੱਗ ਜਾਂਦਾ ਰਿਪੋਰਟਾਂ ਲਿਖਾਉਂਦਿਆਂ ਦੇ ਬਈ। ਮਿਲੇ ਨਾ ਮਿਲੇ ਉਹਦੀ ਕੋਈ ਗਰੰਟੀ ਨਹੀਂ।
ਠੀਕ ਹੈ, ਇਸ ਕਰਕੇ ਸਾਧਨ ਆਪਦੀ ਜ਼ਿੰਮੇਵਾਰੀ 'ਚ ਖੜ੍ਹਾਓ ਭਾਈ, ਕਿਤੇ ਨਾ ਛੱਡੋ, ਕਿਸੇ ਦੇ ਆਸਰੇ ਨਾ ਛੱਡੋ, ਤੇ ਨਹੀਂ ਤਾਂ ਗਾਇਬ ਆ ਉਹ। ਹੁਣ ਤਾਂ ਟਰੈਕਟਰ ਟਰੂਕਟਰ ਸਭ ਚੋਰੀ ਹੋਈ ਜਾਂਦੇ ਆ, ਕਾਰਾਂ ਕੂਰਾਂ ਪਤਾ ਹੀ ਨਹੀਂ ਕਿੱਧਰੋਂ ਕਿੱਧਰ ਜਾਈ ਜਾਂਦੀਆਂ। ਪੰਜਾਬ ਵਾਲੀਆਂ ਗੁਜਰਾਤ, ਗੁਜਰਾਤ ਵਾਲੀਆਂ ਬਿਹਾਰ, ਬਿਹਾਰ ਵਾਲੀਆਂ ਪੰਜਾਬ, ਪੰਜਾਬ ਵਾਲੀਆਂ ਯੂਪੀ, ਐਂ ਤੁਰੀਆਂ ਫਿਰਦੀਆਂ। ਜਿੰਨੀਆਂ ਫੋਰਚੂਨਰਾਂ, ਮਰਸਡੀਆਂ, ਜਿੰਨੀਆਂ ਜੈਗਵਾਰ, ਵੱਡੀਆਂ ਗੱਡੀਆਂ, ਸਭ ਚੋਰੀ ਵਾਲੀਆਂ। 10% ਤੋਂ ਜਿਹੜੀਆਂ ਇੱਕ ਨੰਬਰ 'ਚ ਆ, 90% ਦੂਜੀਆਂ ਹੀ ਫਿਰਦੀਆਂ ਨੰਬਰ ਲਾ ਕੇ ਹੀ। ਕਿਉਂਕਿ ਜਿਹੜੇ ਉਹੋ ਜਿਹੇ ਬੰਦੇ, ਉਹ ਹੱਥ ਵੀ ਵੱਡੀ ਗੱਡੀ ਨੂੰ ਪਾਉਂਦੇ ਆ। ਮਾੜੇ ਮੇਰੇ ਵਰਗੇ ਮਾਤੜ ਦੀ ਗੱਡੀ ਖੋਹ ਕੇ ਕੀ ਕਰਨੀ, ਉਹਨਾਂ ਨੂੰ ਪਤਾ ਹੀ ਹੈ ਉੱਥੇ ਜਾ ਕੇ ਇਹਦੀ ਚੂਲ ਵਿੰਗੀ ਹੋ ਜੂ, ਕੋਈ ਨਾ ਕੋਈ, ਲੈਣਾ ਕੀ ਹੈ। ਚੰਗੇ ਬੰਦੇ ਤੋਂ ਗੱਡੀ ਖੋਹਦੇ ਆ, ਵੱਡੇ ਤੋਂ ਉਹ ਵੱਡੀ ਗੱਡੀ ਖੋਹਦੇ ਆ, ਪਤਾ ਵੀ ਇਹਦਾ 2-4 ਲੱਖ ਰੁਪਈਆ ਵੱਟਿਆ ਵੀ ਜਾਊ, ਵੀ ਉਹਦਾ ਕਿਸੇ ਨੇ ਦੇਣਾ ਕੀ ਆ। ਭਾਈ ਹੁਣ ਨਾ ਤਾਂ ਕਿਸੇ ਦੇ ਕੋਲੇ ਗੱਡੀ ਰੋਕਣ ਦਾ ਵੇਲਾ ਰਿਹਾ ਵੀ ਜਾਂ ਉਹ ਹੱਥ ਮਾਰੀ ਜਾਂਦਾ ਜਾਂ ਆਏਂ ਆ ਜਾਂ ਹੈ ਨਾ, ਕੋਈ ਟਾਈਮ ਨਹੀਂ ਰਿਹਾ। ਤੇ ਨਾ ਕਿਸੇ ਦੇ ਮਗਰ ਲੱਗ ਕੇ ਆਏਂ ਜਾਣ ਦਾ ਟਾਈਮ ਰਿਹਾ ਵੀ ਆ ਜਾ, ਉਹ ਬਿਮਾਰ ਪਿਆ ਸਾਡਾ ਬੰਦਾ, ਆਈਂ ਬਈ ਭੱਜ ਕੇ। ਨਾ, ਮੈਂ ਇੱਥੋਂ ਰਾਜਸਥਾਨ 'ਚ ਚਲਿਆ ਗਿਆ, ਮੂੰਹ ਹਨੇਰਾ ਜਿਹਾ, ਤੇ ਮੈਨੂੰ ਮੁੰਡੇ ਕਹਿੰਦੇ, ਯਾਰ ਬੰਦਾ ਪਿਆ ਡਿੱਗਿਆ ਯਾਰ, ਆਈਂ ਭਾਈ ਯਾਰ, ਦੇਖੀਂ ਯਾਰ। ਤੇ ਮੈਂ ਹਜੇ ਇੱਕ ਮੇਰਾ ਮਨ ਬਣੇ, ਫੇਰ ਮੈਂ ਕਿਹਾ ਨਹੀਂ ਯਾਰ, ਮੈਂ ਭਜਾਤੀ ਗੱਡੀ। ਤੇ ਗਾਂਹ ਸਾਡੇ ਬੰਦੇ ਆ ਗਏ ਲੈਣ ਮੈਨੂੰ, ਮੈਂ ਉਹਨਾਂ ਦੇ ਨਾਲ, ਮੈਂ ਉਹਨਾਂ ਕਿਹਾ ਯਾਰ ਉੱਥੇ ਕੋਈ ਬੰਦਾ ਡਿੱਗਿਆ ਪਿਆ, ਮੁੰਡੇ ਖੜ੍ਹੇ ਸੀ। ਉਹ ਕਹਿੰਦਾ ਤੂੰ ਤਾਂ ਨਹੀਂ ਰੁਕਿਆ? ਮੈਂ ਕਿਹਾ ਨਹੀਂ। ਕਹਿੰਦਾ ਸ਼ੁਕਰ ਆ, ਜੇ ਤੂੰ ਰੁਕ ਜਾਂਦਾ ਤੇਰਾ ਸਾਰਾ ਕੁਝ ਖੋਹ ਲੈਣਾ ਸੀ ਉਹਨਾਂ ਨੇ। ਕਹਿੰਦਾ ਕੋਈ ਬੰਦਾ ਬੁੰਦਾ ਨਹੀਂ, ਕਹਿੰਦਾ ਉਹ ਸਭ ਫਰਾਡ ਆ, ਉੱਥੇ ਮੰਡੀਰ ਫਿਰਦੀ ਆ, ਕਹਿੰਦਾ ਕੁੱਟ ਕੇ ਖੋਹ ਲੈਂਦੇ ਆ ਸਾਰਾ ਕੁਛ। ਸੋ ਇਸ ਕਰਕੇ ਇਹ ਨਾ ਸੋਚਿਆ ਕਰੋ ਕਿ ਸਾਡੇ ਪੰਜਾਬ 'ਚ ਹੀ ਇਹ ਕੁਛ ਆ, ਪੂਰੇ ਇੰਡੀਆ 'ਚ ਹੈ। ਇੰਡੀਆ ਛੱਡ ਪੂਰੀ ਦੁਨੀਆ 'ਤੇ ਹੈ। ਬਰੈਂਪਟਨ ਹੋ ਗਿਆ ਕੈਨੇਡਾ ਦੇ ਵਿੱਚ, ਟੋਰਾਂਟੋ ਹੋ ਗਿਆ, ਰੋਜ਼ ਗੋਲੀ ਚੱਲਦੀ ਭਾਈ। ਅਮਰੀਕਾ 'ਚ ਡੇਲੀ ਬੰਦੇ ਮਰਦੇ ਆ, ਗੋਲੀਆਂ ਚੱਲਦੀਆਂ, ਠੀਕ ਹੈ। ਡੇਲੀ ਫਿਰੌਤੀਆਂ ਦੇ ਫੋਨ ਆਉਂਦੇ ਆ, ਡੇਲੀ ਫਿਰੌਤੀਆਂ ਮੰਗੀਆਂ ਜਾਂਦੀਆਂ। ਮਨਕੀਰਤ ਔਲਖ ਨੂੰ ਵੀ ਵਿਚਾਰੇ ਨੂੰ ਆ ਗਿਆ, ਹੈ ਨਾ। ਇਸ ਕਰਕੇ ਇਹ ਨਾ ਸੋਚਿਆ ਕਰੋ ਕਿ ਇਕੱਲੇ ਇੰਡੀਆ 'ਚ ਹੀ ਆ ਜਾਂ ਇਕੱਲੇ ਪੰਜਾਬ 'ਚ ਹੀ ਆ ਜਾਂ ਗੈਂਗਸਟਰ ਇੱਥੇ ਹੀ ਆ, ਹੋਰ ਕਿਤੇ ਹੈ ਨਹੀਂ। ਸਭ ਪੂਰੀ ਦੁਨੀਆ 'ਚ ਵੱਸਦੇ ਆ ਭਾਈ, ਪੂਰੀ ਦੁਨੀਆ 'ਤੇ ਰਾਜ ਹੈ। ਦੂਜਾ ਥੰਮ੍ਹ ਹੈ ਇਹ ਦੁਨੀਆ ਦਾ। ਪਹਿਲਾਂ ਸਰਕਾਰਾਂ, ਦੂਜੇ ਨੰਬਰ 'ਤੇ ਇਹ ਆਉਂਦੇ ਆ। ਜਿਹਨੂੰ ਮਰਜ਼ੀ ਆ ਛੱਡ ਦਿੰਦੇ ਆ, ਜਿਹਨੂੰ ਮਰਜ਼ੀ ਆ ਮਾਰ ਦਿੰਦੇ ਆ, ਕੋਈ ਚੱਕਰ ਨਹੀਂ। ਸੋ ਇਸ ਕਰਕੇ ਬਸ ਆਪੋ ਆਪਣਾ ਧਿਆਨ ਰੱਖੋ, ਠੀਕ ਆ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਜਿਹੜੇ ਬਾਹਲੇ ਪੈਸੇ ਵਾਲੇ ਭਾਈ, ਉਹ ਜ਼ਿਆਦਾ ਧਿਆਨ ਰੱਖੋ। ਨੇੜੇ ਜਵਾਕ ਨੂੰ ਪੜ੍ਹਨ ਲਾਓ, ਕੋਈ ਬਾਹਲੇ ਮਸ਼ਹੂਰ 'ਚ ਨਾ ਲਾਓ। ਜਿਵੇਂ ਉਹਦੇ ਉਹ ਹਿਮਾਚਲ ਵਾਲੇ ਜਵਾਕ ਚੱਕੇ ਗਏ, ਉਹਦਾ ਪੁਲਿਸ ਤੇਜ਼ ਸੀ ਤੇ ਜਿਨ੍ਹਾਂ ਨੇ ਲੱਭ ਲਏ, ਤੇ ਮੂਹਰਿਓਂ ਮੁੰਡੇ ਦਾ ਚਾਚਾ ਤੇਜ਼ ਸੀ ਹਰਿਆਣੇ ਵਾਲਾ, ਜਿਹਨੇ ਪੜੱਕ ਦੇਣੇ ਟੇਚੀ ਨਹੀਂ ਫੜਾਇਆ। ਤੇ ਜੇ ਉਹੋ ਜਿਹਾ ਹੁੰਦਾ ਵੀ ਸਾਡਾ ਇਕੱਲਾ ਇਕੱਲਾ ਮੁੰਡਾ ਵੀ ਅਸੀਂ ਤਕੜੇ ਹੈਗੇ ਆ, ਪਿਓ ਉਹਦਾ ਮਰਿਆ ਸੀ, ਵੀ ਦੇ ਦਿਓ ਟੇਚੀ ਪੈਸਿਆਂ ਦਾ, ਕਿਉਂਕਿ ਜਿੱਥੇ ਉਹ ਪੜ੍ਹਦੇ ਆ ਉੱਥੇ ਕੋਈ ਮਾੜਾ ਮੋਟਾ ਤਾਂ ਪੜ੍ਹਦਾ ਨਹੀਂ ਗਾ, ਸਭ ਮੰਤਰੀਆਂ ਦੇ ਜਵਾਕ ਹੀ ਪੜ੍ਹਦੇ ਆ ਉੱਥੇ ਬਈ।
ਤੇ ਇਸ ਕਰਕੇ ਵੀ ਆਪੋ ਆਪਣੇ ਪੂਰੀ ਗੌਰ 'ਚ ਰਹੋ। ਜਿਹੜਾ ਆਉਣ ਵਾਲਾ ਸਮਾਂ ਇਦੂੰ ਵੀ ਮਾੜਾ ਆ ਰਿਹਾ ਹੈ। ਚਪੇੜੇ ਮਾਰ ਕੇ ਪੈਸੇ ਖੋਹਿਆ ਕਰਨਗੇ, ਚਪੇੜੇ ਮਾਰ ਕੇ ਘਰੇ ਵਾੜ ਕੇ ਜਾਇਆ ਕਰਨਗੇ, ਚਪੇੜੇ ਮਾਰ ਕੇ ਭਾਈ ਦੱਸ ਕੇ ਜਾਇਆ ਕਰਨਗੇ ਵੀ ਗਾਂਹ ਨੂੰ ਪੈਸੇ ਲੈ ਕੇ ਆਇਆ ਕਰ। ਸਾਡਾ ਬੰਦੇ ਨੂੰ ਲੁੱਟਣ ਪੈ ਗਿਆ, ਥੋੜ੍ਹੇ ਦਿਨ ਹੋ ਗਏ, ਉਹਦੀ ਜੇਬ 'ਚ ਕੁਛ ਨਹੀਂ ਸੀ। ਕਹਿੰਦੇ ਇਹਦੇ ਥੱਪੜਾ ਪਰੇਡ ਕਰੋ, ਗਾਂਹ ਨੂੰ ਲੈ ਕੇ ਨਿਕਲੇ ਜਿਹੜਾ ਇਹ। ਉਹ ਕਹਿੰਦਾ ਬਾਈ ਪਹਿਲੇ ਦਿਨ ਹੀ ਖਾਲੀ ਆ ਯਾਰ, ਅੱਗੇ ਹੁੰਦੇ ਆ ਮੇਰੇ ਕੋਲੇ। ਨਹੀਂ ਫੇਰ ਵੀ ਉਹ 'ਤੇ 10 ਮਿੰਟ ਝੁੱਟੀ ਲਾਈ। ਉਹ ਕਹਿੰਦਾ ਹੁਣ ਯਾਦ ਰੱਖੇਗਾ, 200-400 ਤੇਰੀ ਜੇਬ 'ਚ ਚਾਹੀਦਾ ਤੇ ਨਹੀਂ ਪਰੇਡ ਆਈਂ ਹੋਊ। ਠੀਕ ਹੈ, ਵੀ ਇਹ ਹਾਲਾਤ ਹੈ, ਵੀ ਇਹਨਾਂ ਨੂੰ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਆਪੋ ਆਪਣਾ ਧਿਆਨ ਰੱਖੋ। ਇਹਨਾਂ ਦਾ ਆਪਾਂ ਕੁਛ ਨਹੀਂ ਕਰ ਸਕਦੇ, ਨਾ ਆਪਾਂ ਇਹਨਾਂ ਨੂੰ ਸੁਧਾਰ ਸਕਦੇ ਹਾਂ, ਨਾ ਆਪਾਂ ਬੰਦ ਕਰ ਸਕਦੇ ਹਾਂ, ਨਾ ਆਪਾਂ ਇਹਦਾ ਕੋਈ ਹੱਲ ਕੱਢ ਸਕਦੇ ਹਾਂ। ਆਪਾਂ ਸਿਰਫ ਗੱਲਾਂ ਕਰ ਸਕਦੇ ਹਾਂ, ਆਪਾਂ ਸਿਰਫ ਮੁੜ ਕੇ ਦੱਸ ਸਕਦੇ ਹਾਂ, ਉਹਦੇ ਨਾਲ ਐਂ ਹੋ ਗਈ, ਉਹਦੇ ਨਾਲ ਐਂ ਹੋ ਗਈ, ਉਹ ਐਂ ਹੋ ਗਈ। ਤੇ ਕੈਮਰੇ ਆ, ਕੈਮਰਿਆਂ 'ਚ ਵੀ ਇਹ ਦੇਖ ਸਕਦੇ ਨੇ, ਉਹ ਮਾਰੀ, ਉਹ ਗਿਆ, ਆਹ ਮੋਟਰਸਾਈਕਲ ਲੈ ਗਿਆ, ਉਹ ਗਿਆ। ਬਸ ਆਹ ਇਸ ਕੰਮ ਵਾਸਤੇ ਕੈਮਰੇ ਆ। ਜਿਵੇਂ ਹੁਣ ਉਹਦੇ ਮੇਰਾ ਮੋਟਰਸਾਈਕਲ ਚੱਕਿਆ ਗਿਆ ਸੀਗਾ, ਥਾਣੇ ਵਾਲੇ ਮੈਨੂੰ ਕਹਿੰਦੇ ਕੈਮਰੇ ਹੈ ਨਹੀਂ। ਮੈਂ ਕਿਹਾ ਹੈਗੇ ਆ ਕੈਮਰੇ ਨੇ, ਕਿਹੜਾ ਕੈਂਚੀ ਮਾਰਨੀ ਸੀ ਬੰਦੇ ਦੇ, ਕੈਮਰੇ 'ਚ ਦੇਖਣਾ ਹੀ ਆ, ਦੇਖ ਲਿਆ ਸੀ, ਲੈ ਗਿਆ ਵਾ, ਠੀਕ ਹੈ। ਉਹ ਕਹਿੰਦਾ ਬਸ ਜਦੋਂ ਲੱਭ ਗਿਆ ਲੱਭ ਲਾਂਗੇ। ਬਸ ਲੱਭਣਾ ਕੀ ਨੇ ਹੁਣ, ਬਸ ਨਾ ਬੰਦਾ ਲੱਭੇ ਨਾ ਉਹਨਾਂ ਨੇ ਲੱਭਣਾ। ਮੋਟਰਸਾਈਕਲ ਦਾ ਗਾਂਹ ਤੀਜੇ ਚੌਥੇ ਥਾਂ ਕੋਈ ਲਈ ਫਿਰਦਾ ਹੋਊ ਭਾਈ। ਇਹ ਹਾਲਾਤ ਹੈ ਹੁਣ, ਠੀਕ ਹੈ ਜੀ। ਤੇ ਸਭ ਆਪੋ ਆਪਣਾ ਧਿਆਨ ਰੱਖਿਓ। ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲੇ, ਮਾਫੀ ਚਾਹੁੰਦੇ ਆ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ Tari baba vlog ਤੇ ਵੀ ਜਾ ਕੇ ਵੀਡੀਓ ਜ਼ਰੂਰ ਦੇਖਿਓ। ਜਿਹੜੀਆਂ ਉਹ ਮੁੰਡੇ ਬਾਰੇ ਗੱਲਾਂ ਕਰੀਆਂ, ਉਹਨਾਂ ਤੇ ਜ਼ਰੂਰ ਗੌਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਉਹਨਾਂ ਨੂੰ ਵੋਟਿੰਗ ਦਾ ਵੀ ਹੱਲ ਕਰਿਓ ਤੇ ਅਪੀਲ ਵੀ ਕਰਿਓ ਸਾਰੇ ਪੰਜਾਬੀਆਂ ਨੂੰ ਜਿਹੜੇ ਸਾਰੇ ਉਹਦੇ ਹੱਕ 'ਚ ਖੜ੍ਹਨ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।